ਸਤਿ ਸ੍ਰੀ ਅਕਾਲ ਜੀ ਪੰਜਾਬੀਓ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਲਓ ਜੀ, ਵਲੌਗ ਅੱਜ ਦਾ ਸ਼ੁਰੂ ਆਪਾਂ ਕਰਾਂਗੇ ਪੱਠੇ ਵੱਢਣ ਤੋਂ। ਪੱਠੇ ਵੱਢਣ ਆਏ ਸੀਗੇ ਤੇ ਪੱਠੇ ਵੱਢਣ ਦੀ ਤਿਆਰੀ ਪੂਰੀ ਹੈ। ਅੱਗੇ ਸਰ੍ਹੋਂ ਦੀ ਵੀ ਤਿਆਰੀ ਪੂਰੀ ਹੋਈ ਖੜ੍ਹੀ ਹੈ। ਕਹਿੰਦੀ ਮੈਨੂੰ ਵੀ ਵੱਢ ਲਓ। ਮੈਂ ਕਿਹਾ ਤੈਨੂੰ ਵੀ ਵੱਢ ਲੈਨੇ, ਪਹਿਲਾਂ ਪੱਠੇ ਤਾਂ ਵੱਢ ਲਈਏ। ਸੂਰਜ ਚੜ੍ਹਿਆ ਗੋਡੇ ਗੋਡੇ, ਇੰਨੀ ਧੁੱਪ, ਇੰਨੀ ਗਰਮੀ 'ਚ ਪੱਠੇ ਵੱਢ ਕੇ ਕਿੱਥੇ ਜਾਵਾਂਗੇ? ਇਦੂੰ ਪਹਿਲਾਂ ਵਲੌਗ ਆਪਾਂ ਅੱਗੇ ਸ਼ੁਰੂ ਕਰੀਏ। ਆਹ ਅਵਲੀਨ ਦੀਆਂ ਸੁਣੋ ਗੱਲਾਂ।
ਕਿਹਦੇ ਕਿਹਦੇ ਕੋਲੇ ਫੋਨ ਦੱਸੋ ਅੱਗੇ ਕੋਈ ਬੋਲ ਕੇ ਦੱਸ ਕੇ, ਬੋਲ ਕੇ ਦੱਸ ਅੱਗੇ।
ਸਾਰਿਆਂ ਫਾਦਰ ਕੋਲ ਫੋਨ ਹੁੰਦਾ, ਫਿਰ ਵਾਈਫ ਕੋਲ ਵੀ ਫੋਨ ਹੋਣਾ ਚਾਹੀਦਾ। ਸਾਰਿਆਂ ਦੀ ਵਾਈਫ ਕੋਲ ਫੋਨ ਹੁੰਦਾ, ਕਿ ਮੰਮੀ ਕੋਲ ਨਹੀਂ ਹੁੰਦਾ।
ਕਿਹਦੇ ਕੋਲੇ ਵੇਖਿਆ ਤੂੰ ਫੋਨ?
ਧੰਮੇ ਮਾਸੀ ਕੋਲ, ਮਨਪ੍ਰੀਤ ਮਾਮੀ ਕੋਲ, ਰੱਜੀ ਮਾਸੀ ਕੋਲ। ਸਾਰੇ ਜਿਹੜੇ ਉੱਥੇ ਹਨਾ ਮੰਮੀ ਦੇ ਫਰੈਂਡਸ ਆ, ਉਹਨਾਂ ਕੋਲ ਸਾਰੇ ਕੋਲ ਫੋਨ ਹੀ ਹੁੰਦੇ ਨੇ, ਕੱਲੇ ਮੰਮੀ ਕੋਲ ਨਹੀਂ ਹੁੰਦੇ।
ਤੂੰ ਵਾਈਫ ਨੂੰ ਫੋਨ, ਮੰਮੀ ਨੂੰ ਫੋਨ ਲੈ ਕੇ ਦੇਣਾ ਚਾਹੀਦਾ?
ਯੈਸ।
ਆਹੋ, ਜਿਹੜਾ ਕੰਮ ਕਰਦੀ ਉਹ ਨਾ ਕਰੇ, ਤੂੰ ਤਾਂ ਕਹਿੰਦੀ ਹੈ ਨਾ ਸਾਰੀ ਦਿਹਾੜੀ ਬੈਠੀ ਨਾਟਕ ਵੇਖੀ ਜਾਊ ਫਿਰ ਤਾਂ।
ਨਾ।
ਹਾਂ।
ਫੋਨ ਤਾਂ ਵਾਈਫ ਨੂੰ ਵੀ ਚਾਹੀਦਾ ਹੀ ਹੁੰਦਾ।
ਤੈਨੂੰ ਕਿਹਨੇ ਕਿਹਾ ਵਾਈਫ ਨੂੰ ਚਾਹੀਦਾ ਹੁੰਦਾ ਫੋਨ?
ਕਿਉਂਕਿ ਉਹਨਾਂ ਦੇ ਫਰੈਂਡਾਂ ਕੋਲ ਹੈਗਾ, ਫਿਰ ਉਹਨਾਂ ਕੋਲ ਵੀ ਹੋਣਾ ਚਾਹੀਦਾ।
ਫਰੈਂਡਾਂ ਕੀ ਹੁੰਦੀਆਂ? ਫਰੈਂਡਸ ਹੁੰਦੀਆਂ।
ਫਰੈਂਡਸ ਕੋਲ ਵੀ ਹੈਗਾ।
ਫਰੈਂਡਾਂ ਕੀ ਹੁੰਦੀਆਂ?
ਉਹਨਾਂ ਕੋਲ ਵੀ ਹੋਣਾ ਚਾਹੀਦਾ।
ਲੈ।
ਇਹ ਅੱਜ ਦਾ ਸ਼ੋ।
ਤੇ ਜਾ ਫਿਰ ਐਂ ਕਰ, ਜਾ ਬਾਹਰ ਜਾ, ਕਮਾਈ ਕਰ ਤੇ ਲਿਆ ਦੇ ਫੋਨ ਆਪਦੀ ਮਾਂ ਨੂੰ।
ਧੰਨਵਾਦ।
ਲਓ ਜੀ, 4-5 ਮਹੀਨੇ ਦੀ ਰੈਸਟ ਤੋਂ ਬਾਅਦ ਆਖਰਕਾਰ ਫੋਰਡ ਜੀ ਨੂੰ ਕੱਢਿਆ ਬਾਹਰ ਤੇ ਆਪਾਂ ਧੋ ਲਿਆ ਇਹਨੂੰ। ਇਹਨੂੰ ਧੋਣ ਦਾ ਕਾਰਨ ਕੋਈ ਬਾਹਲਾ ਵੱਡਾ ਨਹੀਂ, ਕਾਰਨ ਇਹੀ ਹੈ ਕਿ ਤੂੜੀ ਤੂੜੀ ਲੱਦ ਲੋ, ਕੁੱਪ ਪਿਆ ਤੂੜੀ ਨੇ ਐਤਕੀਂ ਡਾਟ ਕਢਾ ਛੱਡਿਆ ਜੇ। ਐਤਕੀਂ ਰੇਟ ਨੇ ਕਰਤੀ ਬੱਲੇ ਬੱਲੇ ਤੇ ਰੇਟ ਸਾਰਾ ਹੀ ਆ ਗਿਆ ਥੱਲੇ ਤੇ ਕੁਝ ਨਹੀਂ ਪਿਆ ਸਾਡੇ ਪੱਲੇ। ਤੇ ਗੰਢਾਂ ਅਸੀਂ ਬੰਨ੍ਹ ਲਈਆਂ ਪੱਲੀ ਦੀਆਂ ਤੇ ਬੰਦਿਆਂ ਨੂੰ ਕਿਹਾ ਵੀ ਲੱਦੀਏ ਤੂੜੀ ਤੇ ਤੂੜੀ ਆਪਾਂ ਵੇਚੀਏ। ਇੱਧਰ ਸੂਰਜ ਦੇਵਤਾ, ਸ਼ਾਮ ਦਾ ਟਾਈਮ ਆ ਸਾਡਾ, ਸ਼ਾਮ ਦਾ ਟਾਈਮ ਹੋਇਆ ਖੜ੍ਹਾ ਵਾ, ਫੋਰਡ ਸਾਡਾ ਖੜ੍ਹਾ ਵਾ, ਇੱਧਰ ਤੂੜੀ ਲੱਦੀ ਜਾਂਦਾ, ਬਾਪੂ ਜੀ ਬੈਠੇ ਆ, ਉੱਧਰ ਪੰਡ ਨਾਲ ਯੁੱਧ ਲੱਗੀ ਜਾਂਦਾ ਵਾ। ਲਓ ਜੀ, ਕਰਦੇ ਕਰਾਉਂਦੇ ਸ਼ਾਮ ਹੋ ਗਈ, ਹਨੇਰਾ ਹੋ ਗਿਆ, ਤੂੜੀ ਟਰਾਲੀ ਭਰ ਲਈ ਜੱਟਾਂ ਨੇ। ਜੱਟ ਕਿੱਥੇ ਹਟਦੇ ਆ, ਲੱਦ ਲਈ ਤੂੜੀ। ਲਓ ਜੀ, ਤੂੜੀ ਲੱਦ ਕੇ ਤੇ ਖੜ੍ਹਾ ਤੀ ਆ। ਹੁਣ ਸੁਬਾਹ ਨੂੰ ਚੱਲਾਂਗੇ ਆਪਾਂ ਮੰਡੀ ਇਹਨੂੰ ਲੈ ਕੇ। ਤੇ ਆਪਣਾ ਫੋਰਡ ਆ ਗਿਆ ਜੀ। ਲਓ ਜੀ, ਸੁਬਾਹ ਦਾ ਟਾਈਮ ਹੋ ਗਿਆ, ਹੁਣ ਲੱਗਦਾ ਉਹੀ ਹੈ, ਪਰ ਹੈ ਸੁਬਾਹ ਦਾ ਟਾਈਮ ਆ। ਰੈਡੀ ਸ਼ੈਡੀ ਆਪਾਂ ਹੋ ਗਏ ਆ, ਮੰਡੀ ਵੱਲ ਨੂੰ ਜਾਣਾ। ਆਪਾਂ ਪਾਉਣੇ ਆ ਚਾਲੇ। ਟਰੈਕਟਰ ਆਪਾਂ ਕਰਨ ਲੱਗੇ ਸਟਾਰਟ ਤੇ ਉਦੋਂ ਬਾਅਦ ਟਰੈਕਟਰ ਆਪਾਂ ਚਾੜ੍ਹਤਾ ਸੜਕ ਤੇ। ਲਓ ਜੀ, ਕੋਟ ਈਸੇ ਖਾਨ ਨੂੰ ਪਾ ਤੇ ਆ ਚਾਲੇ ਆਪਾਂ।
ਜੱਟ ਦਾ ਫੋੜ ਜਾਂਦਾ ਸ਼ੂਕ ਦਾ। ਲਓ ਜੀ, ਕਰੋ ਦਰਸ਼ਨ ਕੋਟ ਈਸੇ ਖਾਂ ਵਾਲੀ ਮੰਡੀ ਦੇ। ਪੱਠੇ ਹੀ ਪੱਠੇ ਹੋਏ ਪਏ ਆ, ਪੱਠੇ ਹੀ ਪੱਠੇ ਹੋਏ ਪਏ ਆ। ਟਰਾਲੀ ਤੂੜੀ ਵਾਲੀ ਘੱਲੀ ਆਪਣੀ ਆਈ ਸੀ ਹਜੇ, ਹੋਰ ਕੋਈ ਨਹੀਂ। ਆਪਾਂ ਤੜਕੇ ਹੀ ਆ ਗਏ, ਲੋਕੀ ਸੁੱਤੇ ਪਏ ਆ। ਇਹ ਹੈ ਕੋਟ ਈਸੇ ਖਾਂ ਵਾਲੀ ਮੰਡੀ। ਲਓ ਜੀ, ਟਰਾਲੀ ਆਪਣੀ ਵਿਕ ਗਈ ਤੇ ਆਪਾਂ ਲੱਗ ਗਏ ਲਾਹੁਣ ਤੂੜੀ। ਕੋਟ ਈਸੇ ਖਾਂ ਹੀ ਲਾਹਤੀ ਹੈ, ਸਕੂਲ, ਹੇਮਕੁੰਟ ਸਕੂਲ ਦੇ ਮਗਰ ਤੂੜੀ ਤਾੜੀ ਆਪਾਂ ਲਾਹਤੀ ਹੈ। ਲਾਹ ਕੇ ਹੁਣ ਆਪਾਂ ਸੁਬਾਹ ਹੀ ਆ ਕੇ ਟਰਾਲੀ ਦੂਜੀ ਭਰਨ ਲਾਤੀ ਆ, ਭਰਤੀ ਟਰਾਲੀ ਇੱਕ ਹੋਰ। ਉਧਰ ਕੁੱਪ ਜੀ ਗਏ ਸਾਈਡ 'ਤੇ, ਕਹਿੰਦੇ ਉਹ ਚੱਲਿਆ ਚਿੱਟੀ ਤੂੜੀ ਦੁੱਧ ਵਰਗੇ ਕਣਕਾਂ ਵਿਛੀਆਂ ਪਈਆਂ ਇੱਧਰ। ਗਰਮੀ ਨਾਲ ਬੁਰਾ ਹਾਲ ਆ। ਟਾਈਮ ਦੁਪਹਿਰ ਦਾ ਵਾ, ਸੂਰਜ ਦੇਵਤਾ ਸਿਰ 'ਤੇ ਖੜ੍ਹੇ ਆਵਾਜ਼ਾਂ ਮਾਰਦੇ ਆ। ਲੈ ਟਰਾਲੀ ਭਰ ਕੇ ਲੈ ਜਾਂਦੀ, ਘਰੇ ਲਾਤੀ ਇੱਕ ਘਰੇ। ਮੈਂ ਕਿਹਾ ਟਰਾਲੀ ਇੱਕ ਦੂਜੀ ਹੁਣ ਕੱਲ੍ਹ ਨੂੰ ਲੈ ਕੇ ਚੱਲਾਂਗੇ। ਇਹ ਕੰਮ 30 ਤੇ ਦਾ ਕਰਤਾ ਆਪਾਂ, ਲੱਦ ਕੇ ਖੜ੍ਹਾਤੀ ਹੈ ਮਾਂ ਦੀ ਧੀ। ਵੇਖੀ ਚੱਲੋ ਕੱਲ੍ਹ ਨੂੰ ਵਿਕਦੀ ਕਿ ਨਹੀਂ ਵਿਕਦੀ, ਕਿਉਂਕਿ ਇੰਨੀ ਤੂੜੀ ਕੋਟ ਘੱਟ ਹੀ ਵਿਕਦੀ ਹੈ। ਲਓ ਜੀ, ਉੱਧਰ ਬਾਈ ਹੁਣੇ ਆ ਗਏ ਸੀਗੇ ਤੇ ਮੰਮੀ ਹੁਣੇ ਚੱਲੇ ਸੀਗੇ ਮੇਰੇ ਨਾਨਕੇ ਪਿੰਡ, ਜਾਣੀ ਕਿ ਚੜਿੱਕ ਦੀ ਧਰਤੀ 'ਤੇ ਚੱਲੇ ਸੀ ਇਹ। ਇਹਨਾਂ ਨੂੰ ਟਾਟਾ ਬਾਏ ਬਾਏ ਕੀਤਾ। ਮੈਂ ਕਿਹਾ ਜਾਓ ਵੀ ਤੁਰੋ ਇੱਥੋਂ ਨਿਕਲੋ। ਵੀਨੂ ਕਹਿੰਦੀ ਜਾਓ, ਮੈਨੂੰ ਨਹੀਂ ਲੈ ਕੇ ਚੱਲੇ। ਵੀਨੂ ਗੁੱਸੇ ਹੋਈ ਫਿਰਦੀ ਸੀ, ਕਹਿੰਦੀ ਮੈਂ ਤਾਂ ਕੁੱਟੂੰ ਸਾਰਿਆਂ ਨੂੰ। ਮੈਂ ਕਿਹਾ ਪੁੱਤ ਕੋਈ ਨਹੀਂ, ਜਾ ਵੜਨ ਦੇ, ਆਪਾਂ ਫੇਰ ਜਾਵਾਂਗੇ। ਲਓ ਜੀ, ਇਹ ਬੈਠੇ ਗੱਡੀ 'ਚ, ਇਹਨਾਂ ਨੂੰ ਤੋਰਿਆ, ਚੱਲੇ ਇਹ ਪਿੰਡ ਚੜਿੱਕ ਦੀ ਧਰਤੀ 'ਤੇ। ਮੈਂ ਕਿਹਾ ਜਾਓ ਵੀ ਭਗਤੋ, ਕਰੋ ਐਸ਼ ਤੁਸੀਂ। ਇਹਨਾਂ ਦੇ ਜਾਣ ਤੋਂ ਬਾਅਦ ਵੀ ਲਓ ਵੀ ਉੱਧਰੋਂ ਪੱਬੂ ਕਹਿੰਦੀ ਪਾਪਾ ਜੀ ਮੈਨੂੰ ਸਾਈਕਲ ਹੀ ਸਿਖਾ ਦਿਓ। ਮੈਂ ਕਿਹਾ ਆ ਜਾਓ ਫਿਰ।
ਇੱਧਰ ਨੂੰ ਤੁਰ ਪੁੱਤ, ਇੱਧਰ।
ਮੰਮੀ, ਤੁਸੀਂ ਵੀ ਆ ਜਾਓਗੇ?
ਹਾਂ, ਮੈਂ ਤੁਰਦਾ। ਡਿੱਗਦੀ ਤਾਂ ਨਹੀਂ? ਗਾਂਹ ਕਰ ਲੈ, ਇੱਧਰ ਵਿਚਾਲੇ ਕਰ ਪਹਿਲਾਂ। ਗਾਂਹ ਤੋਰ ਖਾ ਸਾਈਕਲ। ਹਾਂ, ਇੱਥੇ ਤੋਰ ਬਾਈ, ਇੱਥੇ ਖੜ। ਉੱਤਰ ਵੀ ਖੜਦੀ ਨਾ ਆਪੇ।
ਹਾਂਜੀ।
ਧਿਆਨ ਨਾਲ, ਭਜਾਉਣੀ ਨਹੀਂ ਸਾਈਕਲ। ਚੰਗਾ, ਚੱਲ। ਪੈਡਲ ਮਾਰ ਕੇ ਪਹਿਲਾਂ, ਪੈਡਲ ਤਾਂਹ ਕਰ ਥੋੜ੍ਹਾ ਥੋੜ੍ਹਾ, ਹੋਰ ਤਾਂਹ ਕਰ, ਹੋਰ ਤਾਂਹ ਕਰ।
ਮੈਂ ਕੰਨ ਤੋਂ ਦੇਖ ਕੇ ਸਕਦੀ।
ਇਹ ਚੱਲ, ਮਾਰ ਪੈਡਲ ਜ਼ੋਰ ਨਾਲ।
ਇਹ ਤਾਂ ਬੈਠੇ ਨਹੀਂ ਜਾਂਦਾ।
ਚੱਲ ਕੋਈ ਨਾ, ਤਾਂਹ ਕਰਨਾ ਪੈਡਲ, ਪੈਡਲ ਜ਼ੋਰ ਨਾਲ ਮਾਰਿਆ ਕਰ ਪੈਡਲ, ਫਿਰ ਸਾਈਕਲ ਭੱਜੂਗੀ। ਹਾਏ, ਹੌਲੀ, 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 ਹੌਲੀ।
ਲਓ ਜੀ, ਸਾਈਕਲ ਹੀ ਸਿਖਾਉਣ ਤੋਂ ਬਾਅਦ ਅਸੀਂ ਰੈਡੀ ਸ਼ੈਡੀ ਹੋ ਗਏ ਆ, ਕਹਿੰਦੇ ਜਾਣਾ ਸੀ ਗੁਰੂ ਘਰੇ। ਸੁਣੋ ਸਾਡੀਆਂ ਗੱਲਾਂ ਤੇ ਬਾਤਾਂ।
ਕੀ ਐ ਆ, ਕੀ ਹਾਲ ਚਾਲ ਆ? ਤੇ ਪਿੱਛੇ ਤੂੜੀ ਦੀ ਟਰਾਲੀ ਆਪਣੀ ਗਈ ਹੈ ਭਰ, ਇਹਨੂੰ ਲੈ ਕੇ ਚੱਲਾਂਗੇ ਸੁਬਾਹ। ਤੇ ਹੁਣ ਅਸੀਂ ਚੱਲੇ ਆਂ
ਗੁਰਦੁਆਰੇ
ਮੱਥਾ ਟੇਕਣ
ਤੇ ਪ੍ਰਸ਼ਾਦਾ ਛਕਣ।
ਉਹ ਪ੍ਰਸ਼ਾਦਾ ਨਹੀਂ ਕੋਈ ਸਾਰ, ਇਹ ਨਹੀਂ ਕਹੀਦਾ।
ਮੱਥਾ ਟੇਕਣ ਚੱਲੇ ਮੱਥਾ, ਬਾਬੇ ਦੇ ਮੱਥਾ ਟੇਕਣ ਚੱਲੇ ਮੱਥਾ। ਟਰਾਲੀ ਸਾਡੀ ਵੇਖੀ ਜੀ। ਕਿਹਨੂੰ ਤੂੜੀ ਚਾਹੀਦੀ ਹੋਵੇ, ਕੰਟੈਕਟ ਕੀਤਾ ਜਾਵੇ 9781571321 ਤੇ ਫੋਨ ਲਾਇਆ ਜਾਵੇ, ਤੁਹਾਨੂੰ ਤੂੜੀ ਮਿਲੂਗੀ। ਤੂੜੀ ਦੇਖੋ, ਟਰਾਲੀ ਲਾਤੀ ਅਸੀਂ ਤੇ ਚੱਲਦੇ ਹਾਂ ਫਿਰ। ਇਹ ਆ ਸਾਡਾ ਫੋਰਡ, ਜਿਹੜਾ ਕੱਢੇ ਘਰ ਚੋਂ ਖੋੜ। ਵੋ you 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 show. ਆਇਆ ਮੇਰਾ ਸੋਹਣਾ ਬੁੱਗਾ, ਮੇਰਾ ਸੋਹਣਾ ਪੁੱਤ, ਯੋ ਯੋ ਹਨੀ ਸਿੰਘ। ਜੇ ਤਾਂ ਗੁਰੂ ਘਰੇ ਜਾਣਾ ਤੇ ਸਿਰ ਢੱਕ ਲਾ, ਜਾਣਾ ਕਿ ਨਹੀਂ? ਢੱਕੋ ਫਿਰ ਸਿਰ। ਚਲੋ, ਗੋ ਵੈਂਟ ਡਾਊਨ।
ਕਰਦੀ।
ਬਾਬਾ ਕਹਿੰਦਾ ਗੁਰਦੁਆਰੇ ਪ੍ਰਸ਼ਾਦਾ ਛਕਣਾ।
ਮੇਰੇ ਠਾਕੁਰ ਹੱਥ ਵਡਿਆਈਆ, ਮੇਲੇ ਮਨ ਚਾਉ। ਕੀਤਾ ਕਿਆ ਸਲਾਹੀਐ, ਕਰ ਦੇਖੈ ਸੋਈ। ਜਿਨ ਕੀਆ ਸੋ ਮਨ ਵਸੈ, ਭੈ ਅਵਰ ਨ ਕੋਈ।
ਲਓ ਜੀ, ਗੁਰੂ ਘਰ ਮੱਥਾ ਟੇਕਣ ਤੋਂ ਬਾਅਦ ਆ ਗਏ ਆ ਇੱਧਰ ਲੰਗਰ ਪਾਣੀ ਲਈ। ਪ੍ਰਸ਼ਾਦਾ ਛਕਿਆ, ਇੱਥੇ ਰੌਣਕਾਂ ਲੱਗੀਆਂ, ਬੁਰਾ ਹਾਲ ਹੈ। ਕਿਆ ਹੀ ਚੀਕ ਚਿਹਾੜਾ ਪਾਇਆ ਜਵਾਕਾਂ ਦਾ। ਲੋਕੀ ਪ੍ਰਸ਼ਾਦਾ ਛਕੀ ਜਾਂਦੇ। ਪ੍ਰਸ਼ਾਦਾ ਛਕਣ ਤੋਂ ਬਾਅਦ ਪਹੁੰਚ ਕੇ ਘਰੇ ਜੀ। ਟਾਟਾ ਬਾਏ।